ਅੱਠ ਪਚਵੰਜਾ ਪੰਜ ਸਟਾਰ ਚ ਆ ਗਿਆ ਬਾਈ ਜੀ, reverse P T O, double pump, double distributor.
Model ਬਾਈ ਜੀ।
ਠੀਕ ਹੈ, ਡਿਮਾਂਡ ਕੀ ਕਰਦੇ ਆ ਜੀ?
ਡਿਮਾਂਡ ਹੈਗੀ ਆ ਸੱਤ ਲੱਖ, ਏਅਰ ਕਲੀਨਰ ਤੇ ਅਠੱਤਰ ਹਜ਼ਾਰ ਰੁਪਏ।
ਠੀਕ ਆ ਬਾਈ ਜੀ। ਇਹ ਜੀ ਅੱਠ ਪਚਵੰਜਾ ਚਾਰ ਸਟਾਰ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਮਾਡਲ ਕਿੰਨਾ ਹੈ ਜੀ ਇਹ?
ਮਾਡਲ ਪੰਦਰਾਂ।
ਡਿਮਾਂਡ ਕੀ ਕਰਦੇ ਆ ਜੀ ਇਹਦੀ?
ਡਿਮਾਂਡ ਪੰਜ ਲੱਖ ਅਠਾਈ ਹਜ਼ਾਰ ਦੀ।
ਪੰਜ ਲੱਖ ਅਠਾਈ ਹਜ਼ਾਰ ਰੁਪਏ ਡਿਮਾਂਡ ਆ ਜੀ। ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਬਾਈ ਕਾਕਨਦੀਪ ਆਪਣੇ ਨਾਲ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਠਾਕ ਜੀ, ਵਧੀਆ।
ਕਿੰਨੇ ਕ ਟਰੈਕਟਰ ਅਵੇਲੇਬਲ ਹੁੰਦੇ ਜੀ ਆਪਣੇ ਕੋਲੇ?
ਆਪਣੇ ਕੋਲੇ ਹੁੰਦੇ ਆ ਦਸ ਬਾਰਾਂ ਟਰੈਕਟਰ।
ਠੀਕ ਆ ਜੀ, ਜ਼ਿਆਦਾਤਰ ਸਵਰਾਜ ਦਾ ਕੰਮ ਆ ਬਾਈ ਆਪਣੇ ਕੋਲ?
ਹਾਂ, ਸਵਰਾਜ ਦਾ ਜੀ।
ਠੀਕ ਆ ਜੀ, ਟੌਪ ਕੰਡੀਸ਼ਨ ਦੇ ਸਵਰਾਜ ਟਰੈਕਟਰ ਤੁਹਾਨੂੰ ਮਿਲ ਜਾਣਗੇ ਬਾਈ, ਕੋਈ ਮਰਜ਼ੀ ਲੈਣਾ, ਚੁਤਾਲੀ, ਅੱਠ ਪਚਵੰਜਾ। ਤੇ ਹੁਣ ਆਪਾਂ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਅੱਠ ਪਚਵੰਜਾ ਪੰਜ ਸਟਾਰ ਚ ਆ ਗਿਆ ਬਾਈ ਜੀ, reverse P T O, double pump, double distributor ਤੇ ਕਿੰਨੇ ਘੰਟੇ ਚੱਲਿਆ ਬਾਈ ਇਹ?
ਇਹ ਚੱਲਿਆ ਜੀ ਤਿੰਨ ਸੌ ਬਾਹਠ ਕੁ ਘੰਟੇ ਚੱਲੇ।
ਤਿੰਨ ਸੌ ਬਾਹਠ ਘੰਟੇ ਚੱਲਿਆ, ਸਾਈਡ ਗੇਅਰ ਚ ਆ ਗਿਆ ਬਾਈ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਜੀ ਪਏ ਅਠਾਨਵੇਂ ਪੈਸੇ ਮੰਨੂ।
ਠੀਕ ਆ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਵੀ ਹੈਗੀ ਆ ਬਾਈ ਜੀ ਇੰਨੀ ਕੀ।
ਹਾਂਜੀ।
ਤੇ ਮਾਡਲ ਕਿੰਨੇ ਆ ਜੀ ਇਹ?
ਮਾਡਲ ਬਾਈ ਜੀ।
ਠੀਕ ਹੈ, ਡਿਮਾਂਡ ਕੀ ਕਰਦੇ ਆ ਜੀ?
ਡਿਮਾਂਡ ਹੈਗੀ ਆ ਸੱਤ ਲੱਖ ਤੇ ਦਿਖਾ ਦੇ ਏਅਰ ਕਲੀਨਰ ਤੇ ਅਠੱਤਰ ਹਜ਼ਾਰ ਰੁਪਏ।
ਠੀਕ ਆ ਬਾਈ ਜੀ, ਤੇ ਫਿਰ ਡਿਸਕਾਊਂਟ ਜੀ ਮਾਣ ਤਾਣ ਜੀ?
ਕਰ ਦਿਆਂਗੇ।
ਠੀਕ ਆ, ਨੰਬਰ ਇਹਦਾ ਜੀ?
ਨੰਬਰ ਪੀ ਬੀ ਤੇਰਾਂ ਜੀ।
ਠੀਕ ਹੈ, ਸੰਗਰੂਰ ਦਾ ਨੰਬਰ ਆ ਬਾਈ ਜੀ।
ਹਾਂਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਅੱਠ ਪਚਵੰਜਾ ਚਾਰ ਸਟਾਰ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਮਾਡਲ ਕਿੰਨਾ ਹੈ ਜੀ ਇਹ?
ਮਾਡਲ ਪੰਦਰਾਂ।
ਪੰਦਰਾਂ ਮਾਡਲ ਆ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ ਬਾਈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਨਵੇਂ ਆ ਜੀ, ਪਿਛਲੇ ਮੂਹਰਲੇ ਹੈਗੇ ਆ ਸੱਠ ਕੁ ਪੈਸੇ ਟਾਇਰ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਆ ਗਿਆ ਬਾਈ ਜੀ ਇਹ ਟਰੈਕਟਰ ਤੇ ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ ਜੀ ਸਰ।
ਮਗਰਾੜਾ ਮਗਰੂੜਾਂ ਦਾ ਵੀ ਓਰੀਜਨਲ ਹੈ ਜੀ?
ਜਮਾਂ ਜੈਨੂਅਨ ਨਿਗਾਹ ਮਰਾ ਦੇ।
ਠੀਕ ਹੈ ਜੀ, ਪੰਦਰਾਂ ਮਾਡਲ ਆ ਬਾਈ ਜੀ। ਡਿਮਾਂਡ ਕੀ ਕਰਦੇ ਆ ਜੀ ਇਹਦੀ?
ਡਿਮਾਂਡ ਪੰਜ ਲੱਖ ਅਠਾਈ ਹਜ਼ਾਰ ਦੀ।
ਪੰਜ ਲੱਖ ਅਠਾਈ ਹਜ਼ਾਰ ਰੁਪਇਆ ਡਿਮਾਂਡ ਆ ਜੀ, ਮਾਣ ਤਾਣ ਹੋ ਜੂ ਚੋਂ ਵੀ ਜੀ?
ਪੂਰਾ ਕਰ ਦਿਆਂਗੇ।
ਇਹਦਾ ਨੰਬਰ ਹੈਗਾ ਜੀ ਪੀਬੀ ਪੈਂਹਠ ਮੋਹਾਲੀ ਦਾ।
ਹਾਂਜੀ।
ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ ਵਾਲਾ। ਇਹ ਆ ਗਿਆ ਜੀ ਐਚ ਆਰ ਪੱਚੀ ਸਰ, ਹਰਿਆਣੇ ਦਾ ਨੰਬਰ ਆ ਗਿਆ ਜੀ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪਿਛਲੇ ਟਾਇਰ ਪਚਾਸੀ ਪੈਸੇ, ਮੂਹਰਲੇ ਅੱਧੇ ਆ।
ਇਹ ਸਿੰਪਲ ਸਟੀਅਰਿੰਗ ਚ ਆ ਗਿਆ ਜੀ?
ਸਿੰਪਲ ਸਟੀਅਰਿੰਗ ਆ, ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਹੈ ਜੀ, ਸੱਤ ਸੌ ਪੰਜਾਹ D I, single pump ਆ, ਸਾਈਡ ਗੇਅਰ ਚ ਆ ਗਿਆ ਜੀ। ਇਹਦੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ।
ਇਹ ਸੱਤ ਮਾਡਲ ਆ, ਡਿਮਾਂਡ ਕੀ ਕਰਦੇ ਹੋ ਜੀ?
ਬਾਡੀ ਬੂਡੀ ਦਾ ਪੂਰਾ ਸਾਫ ਹੈ ਜੀ, ਨਿਗਾਹ ਮਰਾ।
ਠੀਕ ਹੈ ਜੀ। ਬਾਈ ਜੀ, ਬਾਡੀ ਬੂਡੀ ਦਾ ਟਰੈਕਟਰ ਬਾਈ ਕਹਿੰਦਾ ਪੂਰਾ ਸਾਫ ਆ, ਦੇਖ ਸਕਦੇ ਹੋ ਕੰਡੀਸ਼ਨ ਤੁਹਾਡੇ ਸਾਹਮਣੇ ਰੱਖੀ ਹੈ।